ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਅੱਠ ਨੌ ਪਸ਼ੂ ਤੁਹਾਨੂੰ ਦਿਖਾਵਾਂਗੇ, ਜਿਨ੍ਹਾਂ ਚੋਂ ਕੋਈ ਸੂਈ ਆ, ਕੋਈ ਗੱਭਣ ਆ ਤੇ ਕੋਈ ਤਿਆਰ ਆ। ਤੇ ਬਾਕੀ ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ।
ਇਹ ਕੱਟਾ ਟੋਪ ਦਾ।
ਜੋ ਵੀ ਕੁਛ ਆ ਇੱਥੋਂ ਵੇਖ ਕੇ ਚੱਕ ਕੇ ਖੜਿਆ ਕਰੋ। ਇਹ ਆ ਵੀ ਵੀਡੀਓ ਪੂਰੀ ਵੇਖਿਓ, ਵੱਡੇ ਛੋਟੇ ਭਾਅ ਤੁਹਾਨੂੰ ਸਾਰੇ ਦਿਖਾਉਣੇ ਆ। ਛੋਟੇ ਭਾਅ ਦੀਆਂ ਮੱਝਾਂ ਵੀ ਤੁਹਾਨੂੰ ਦਿਖਾਵਾਂਗੇ, ਉੱਚੇ ਭਾਅ ਦੀਆਂ ਮੱਝਾਂ ਵੀ ਤੁਹਾਨੂੰ ਦਿਖਾਵਾਂਗੇ। ਜਿਹੋ ਜਿਹੀ ਮੱਝ ਉਹੋ ਜਿਹਾ ਰੇਟ ਜਿਹੜਾ ਹੋ ਜਾਊਗਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਫਿਰ
ਨਾਮ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ। ਤੇ ਅੱਜ ਮੱਝਾਂ ਤੇ ਆਪਣੀ ਜੱਡੀਆਂ ਹੀ ਲੱਭ ਲਿਆਂਦੀਆਂ ਜੀ।
ਮਈਆਂ ਵੱਡੀਆਂ ਲਈਆਂ ਨੇ।
ਠੀਕ ਹੈ।
ਹਾਂਜੀ।
ਤੇ ਅੱਜ ਕੱਟਾ ਵੀ ਲਿਆਂਦਾ ਜੇ ਇੱਕ?
ਇੱਕ ਕੱਟਾ ਵੀ ਬੜਾ ਚੰਗਾ।
ਅੱਛਾ, ਚੰਗੇ ਰਿਕਾਰਡ ਵਾਲਾ।
ਹਾਂਜੀ, ਚੰਗੇ ਰਿਕਾਰਡ ਵਾਲਾ।
ਠੀਕ ਹੈ। ਤੇ ਸ਼ੁਰੂਆਤ ਫਿਰ ਆ ਪਹਿਲੇ ਨੰਬਰ ਵਾਲੀ ਮੱਝ ਤੋਂ ਕਰ ਲਈਏ।
ਹਾਂਜੀ।
ਚੰਗੀ ਭਾਰੀ ਆ ਮੱਝ ਜਿਹੜੀ, ਚੰਗੀ ਸਾਂਭੀ ਸੁੰਭੀ ਆ ਕਿਸੇ ਨੇ। ਤੇ ਇੱਕ ਵਾਰੀ ਤੁਹਾਨੂੰ ਹਵਾਨੇ ਤੇ ਨਾੜਾਂ ਇਹਦੀਆਂ ਦਿਖਾਈਏ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਤੇ ਬਾਕੀ ਮਿਲਕ ਵੇਨ ਵੀ ਦੇਖ ਸਕਦੇ ਜੀ। ਬਾਕੀ ਚਲੋ ਮੱਝ ਤੇ ਹੈਗੀ ਹੈਗੀ ਆ, ਮਗਰ ਜਿਹੜੀ ਕੱਟੀ ਵੇਖਣ ਵਾਲੀ ਆ,
ਮਗਰ ਕੱਟੀ ਵੇਖੋ ਵੀਰ ਜੀ, ਵੇਖੋ ਕਦੇ ਅੱਠਾਂ ਸੱਤਾਂ ਦਿਨਾਂ ਦੀ ਕੱਟੀ ਵੇਖੋ।
ਕੱਟੀ ਚੰਗਾ ਟੀਕਾ ਕੇ।
ਮਾੜੇ ਬੰਦੇ ਕੋ ਨਹੀਂ ਵੱਜਦੀ ਏ, ਖੁੱਲੀ ਛੱਡ ਦੋ, ਮਾੜਾ ਬੰਦਾ ਨਹੀਂ ਮੰਨ ਸਕਦਾ।
ਅੱਛਾ, ਠੀਕ ਆ।
ਹਾਂਜੀ, ਵੇਖੋ ਇਹ ਮਹੀਂ ਲਈ ਵੀ ਉਧਰੋਂ ਵੀਰੋ, ਸੰਗਰੂਰੋਂ ਲਿਆਂਦੀ ਆ ਮਹੀਂ ਇਹ।
ਟੀਕਾ ਕਿਸੇ ਨੇ ਚੰਗਾ ਭਰਾਇਆ ਵਾ ਤੇ ਬਾਕੀ। ਅੱਛਾ, ਠੀਕ ਠੀਕ ਹੈ,
ਹਾਂਜੀ, ਤੇ ਬਹੁਤ ਚੰਗੇ ਸੀਮਨ ਦੀ ਕੱਟੀ ਆ, ਤੇ ਆਪਣੇ ਬੰਦੇ ਸੱਜਣੀ ਇਹਨਾਂ ਕੋਲ ਲਈ ਆ। ਬਾਕੀ ਬਹੁਤ ਚੰਗੇ ਰਿਕਾਰਡ ਵਾਲੀ ਝੋਟੀ ਆ।
ਠੀਕ ਹੈ। ਤੇ ਬਾਕੀ ਕੱਟੀ ਜਿੱਦਣ ਤਿਆਰ ਹੋਈ ਤੇ ਚੰਗੀ ਰਕਮ ਦੀ ਕੱਟੀ ਤਿਆਰ ਹੋਣੀ।
ਹਾਂਜੀ, ਇਹਦੇ ਇਹਦੇ ਨਾਲ ਇਹਦੇ ਪਹਿਲੇ ਸੂਏ ਦਾ ਕੱਟਾ ਵੀ ਆ।
ਅੱਛਾ
ਹਾਂਜੀ, ਆ ਤੀਜੇ ਸੂਏ ਝੋਟੀ ਸੂਈ ਆ ਇਹ, ਤੇ ਪਹਿਲੇ ਸੂਏ ਦਾ ਕੱਟਾ ਵੀ ਨਾਲ ਆ।
ਅੱਛਾ, ਠੀਕ ਆ।
ਹਾਂਜੀ, ਕੱਟਾ ਬਾਅਦ ਚੋਂ ਵਿਖਾਉਂਦੇ ਆ।
ਤੇ ਮੱਝ ਉਤਰਾ ਕਿੰਨਾ ਕੁ ਦੁੱਧ?
ਮੱਝ ਦਾ ਦੁੱਧ ਵੀਰ ਜੀ, ਦੁੱਧ ਤੇ ਆ ਚੌਦਾਂ ਕਿਲੋ, ਤੇ ਹੁਣ ਰਾਤ ਦਾ ਮਹੀਂ ਆਈ ਆ ਪੈਣੇ ਚ ਅੱਜ, ਤੇ ਹੁਣ ਦੁੱਧ ਕਿਲੋ ਖੰਡ ਦਾ ਤੁਹਾਨੂੰ ਪਤਾ ਫਰਕ ਪਾ ਜਾਣਾ ਆ।
ਅੱਛਾ, ਹਾਂਜੀ,
ਤੇ ਨਾਲੇ ਉੱਪਰ ਥਾਣ ਕੇ ਇਹਦੇ ਪੁੱਠੇ ਪੁੱਠੇ ਵੀ ਨਹੀਂ ਖਾਣ ਡਈ।
ਅੱਛਾ,
ਹੁਣ ਦੁੱਧ ਬਾਰਾਂ ਤੇਰਾਂ ਕਿਲੋ ਲਾ ਕੇ ਕੋਈ ਲਵੇ, ਬਾਰਾਂ ਕਿਲੋ ਦੁੱਧ ਵੀਰ ਜੀ ਪੰਦਰਾਂ ਕਿਲੋ ਬਾਹਰ ਨਾ ਇੰਨੀ ਮਹੀਂ ਨੇ ਦਿੱਤਾ ਤੇ ਕੀ ਦਊਗੀ।
ਠੀਕ ਹੈ। ਤੇ ਕਿੰਨਾ ਦੁੱਧ ਕਰੀ ਜਾਊਗੀ ਇਹ?
ਤੇ ਮਗਰ ਕੱਟੀ ਵੇਖ ਲਓ,
ਖੋਲੋ ਫਿਰ ਤੋਰ ਦਈਏ।
ਤੇ ਮੁੱਲ ਵੇਖਿਓ ਕੀ ਨੇ ਅੱਜ।
ਬਾਕੀ ਪੂਰੀ ਵੱਡੀ ਮੱਝ ਆ ਜਿਹੜੀ, ਚੰਗੀ ਭਾਰੀ ਆ।
ਹਾਲੇ ਉਹ ਵੇਖੋ ਕਿੱਥੇ ਕਿੱਥੇ ਥਣ ਲੱਗਾ ਕਰਮ ਵਾਲੀ ਨੂੰ।
ਪੰਦਰਾਂ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਇਹ ਕਰੀ ਜਾਣਾ।
ਥਣ ਵੇਖੋ ਕਿਹੜਾ ਕਿਹੜਾ ਵਿਰਲਾ ਲੱਗਾ ਚਾਰੇ ਪਾਸੇ। ਓਏ ਇੱਧਰ ਇੱਧਰ ਫਸ ਜਾਣੀ ਮੈਂ। ਓਏ ਉਹ ਵੇਖੋ
ਬਾਕੀ ਸਾਂਭੀ ਸੁੰਭੀ ਚੰਗੀ ਆ।
ਇਹ ਕਰੀ ਲੇਵਾ ਲਾ ਖਾਓ ਥਾਂ ਥੁਣ ਵੇਖੋ
ਇਹ ਆ ਵੀ ਵਜਨ ਚ ਆ ਮੱਝ ਜਿਹੜੀ ਪੂਰੀ।
ਲੱਤ ਚੱਕ
ਬਾਕੀ ਬੜੇ ਸ਼ਾਂਤ ਜਿਹੇ ਸੁਭਾਅ ਦੀ। ਤੇ ਆਹ ਹਵਾਨਾ ਵੀ ਇਹਦਾ ਦੇਖ ਸਕਦੇ ਲਾਗੇ ਦਾ।
ਇੱਧਰ ਲਿਆ ਅਗਲੇ ਬੰਨੇ ਮਾਰੋ ਕੈਮਰਾ, ਵੇਖੋ ਥਾਂ ਕਿੱਦਾਂ
ਤੇ ਕਰੀ ਆਹ ਦੇਖ ਸਕਦੇ ਜੇ। ਕਿੰਨਾ ਫਿਰ ਰੱਖੀਏ ਵੀਰ ਜੀ ਇਹਦਾ ਮੁੱਲ?
ਇੱਧਰ ਬੜੇ ਥਾਂ ਖਾ।
ਆਹ ਥਣ ਵੀ ਇਹਦੇ ਕਰੀ ਦੁਬਾਰਾ ਤੋਂ ਦੇਖ ਸਕਦੇ ਜੇ। ਤੇ ਆਹ ਚਿਹਰਾ ਵੀ ਇਹਦਾ ਕਰੀ ਦੇਖ ਸਕਦੇ ਜੀ। ਕਿੰਨਾ ਮੁੱਲ ਰੱਖਣਾ ਜੀ ਇਹਦਾ?
ਮੁੱਲ ਤੇ ਵੀਰ ਜੀ ਦਾ ਭਾਵੇਂ ਇੱਕ ਤੀਹ ਪੈਂਤੀ ਜੋ ਮਰਜ਼ੀ ਕਰੀਏ, ਸਵਾ ਲੱਖ ਦੀ ਦੇ ਦਈਏ ਝੋਟੀ,
ਅੱਛਾ, ਵੀਹ ਦੀ ਦੇ ਦਈਏ।
ਪੰਜ ਉਹ ਛੱਡ ਦਈਏ, ਪੰਦਰਾਂ ਹੀ ਦੇ ਦਈਏ।
ਅੱਛਾ, ਕਿ ਹੋਰ ਕਰਨਾ ਮਨ ਤਨ?
ਹਾਂਜੀ ਦੱਸ ਦਿਓ ਤੁਸੀਂ।
ਪੂਰੇ ਦਸ ਦੀ।
ਹਾਂ ਨਾ ਇੱਕ ਪੰਜ ਦੀ।
ਅੱਛਾ, ਇੱਕ ਪੰਜ ਦੀ।
ਤੇ ਇਹ ਵੀ ਆਫਰ ਜੇ ਦਸ ਹਜ਼ਾਰ ਦੀ ਕੱਟੀ ਕਹਿੰਦੇ ਛੱਡਣੀ, ਪਚਾਨਵੇਂ ਹਜ਼ਾਰ ਦੀ ਮਹੀਂ ਲੈ ਜੇ, ਨਹੀਂ ਤੇ ਦੋ ਮਹੀਨੇ ਦੁੱਧ ਛੱਡਦੇ ਵੀਹ ਹਜ਼ਾਰ ਦੀ ਕੱਟੀ ਲੈ ਲਾਂਗੇ।
ਅੱਛਾ। ਅੱਛਾ।
ਉਹਨਾਂ ਘਰ ਵਾਲਿਆਂ ਗਰੰਟੀ ਦਿੱਤੀ ਕੱਟੀ ਅਸੀਂ ਲੈਣੀ ਆ, ਉਹ ਮਹੀਂ ਨਹੀਂ ਦਿੰਦੇ, ਚਲੋ ਉਹਨਾਂ ਦੀ ਕੋਈ ਮਜਬੂਰੀ ਕਾਰਨ ਦਿੱਤੀ ਆ।
ਅੱਛਾ। ਅੱਛਾ,
ਉਹਨਾਂ ਵਾਅਦਾ ਕੀਤਾ ਦਸ ਹਜ਼ਾਰ ਦੇ ਹੁਣ ਕੱਟੀ ਛੱਡ ਜੂਗਾ।
ਠੀਕ ਹੈ।
ਇਹ ਨਹੀਂ ਵੀ ਗੱਲਾਂ ਪਚਾਨਵੇਂ ਹਜ਼ਾਰ ਦੀ ਨਹੀਂ ਚੰਗੀ ਲੱਗਦੀ ਮਹੀਂ ਲੈ ਜੇ, ਦਸ ਹਜ਼ਾਰ ਦੀ ਕੱਟੀ ਛੱਡ ਜੇ।
ਠੀਕ ਹੈ। ਇਹ ਆ ਵੀ ਜੇ ਕੋਈ ਕੱਟੀ ਤੋਂ ਬਿਨਾਂ ਚੋਲੇ ਤੇ ਕੱਟੀ ਛੱਡ ਜੇ।
ਹਾਂਜੀ ਬੜੇ ਚੰਗੇ ਸੀਮਨ ਦੀ ਆ, ਬਹੁਤ ਕਹਿੰਦੇ ਅੱਠਾਂ ਸੱਤਾਂ ਦਿਨਾਂ ਦੀ ਕੱਟੀ ਆ, ਵੇਖੋ ਕੱਟੀ ਕਿੱਦਾਂ ਦੀ ਆ।
ਠੀਕ। ਤੇ ਬਾਕੀ ਜੇ ਕਿਸੇ ਨੇ ਗਾਂ ਵੀ ਤਿਆਰ ਆਪ ਵੀ ਕਰਨੀ ਆ ਤੇ ਕੱਟੀ ਸਾਂਭਣ ਵਾਲਾ ਖੜੇ ਕੋਈ, ਜਿੰਨੇ ਮਤਲਬ ਕੱਟੀ ਸਾਂਭਣੀ ਆ।
ਹਾਂਜੀ ਵੇਖੋ ਸਹੀ ਕੱਟੀ ਕਿੱਦਾਂ ਦੀ, ਮਾੜਾ ਬੰਦੇ ਕੋ ਬਾਈ ਦੀ ਨਹੀਂ ਕੱਟੀ।
ਪੂਰੀ ਜਿਹੜੀ ਕੱਟੀ ਹੁਣ ਤੋਂ ਹੀ ਚੰਗੀ ਆ ਜਿਹੜੀ।
ਹਾਂਜੀ
ਠੀਕ ਹੈ ਜੀ। ਤੇ ਹੁਣ
ਨਹੀਂ ਜੇ ਕਿਸੇ ਨੇ ਹੁਣ ਪਚਾਨਵੇਂ ਦੀ ਮਹੀਂ ਚੰਗੀ ਲੱਗਦੀ ਲੈ ਜੇ, ਨਹੀਂ ਤੇ ਜਿੱਦਾਂ ਕੱਟੀ ਦੁੱਧੋਂ ਛੱਡ ਦੂਗਾ, ਕੱਟੀ ਪੱਠਿਆਂ ਤੇ ਹੋ ਜੂਗੀ ਨਾ, ਵੀਹ ਹਜ਼ਾਰ ਦੀ ਕੱਟੀ ਲੈਵਾਂਗੇ।
ਹਾਂਜੀ। ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਆ ਜਿਹੜੀ ਹੁਣ ਆ ਗਈ ਜੀ ਆਪਣੇ ਕੋਲ।
ਇਹ ਵੀਰ ਜੀ ਕੱਲ੍ਹ ਦੀ ਮੈਂ ਸੂਈ ਜੇ, ਤੇ ਸਵੇਰੇ ਮਹੀਂ ਲਈ ਸਾਰੀ ਉਹਦਾ ਸਾਫ ਸਵੇਰੇ ਵੀ ਕਰਤੀ, ਹੁਣ ਵੀ ਧਾਰਾ ਮਾਰ ਕੇ ਲਿਆਂਦੀ ਆ, ਜਿਹਦੇ ਬੋਲਾ ਹੀ ਹੋਣਾ ਇਹਦੇ ਥੱਲੇ ਅੱਠ ਨੌ ਕਿਲੋ, ਮਗਰ ਇਹਦੇ ਵੀ ਕੱਟੀ ਜੇ, ਮਗਰ ਇਹਦੇ ਵੀ ਕੱਟੀ ਚੰਗੀ ਹੈ।
ਅੱਛਾ, ਕੱਲ੍ਹ ਦੀ ਸੂਈ ਹੈ। ਮਗਰ ਇਹਦੇ ਵੀ ਕੱਟੀ ਚੰਗੀ ਆ ਹਨਾ।
ਵੇਖੋ ਥਣ ਕਿਹੜਾ ਵਿਰਲਾ ਵਿਰਲਾ ਲੱਗਾ ਆ।
ਇਹ ਕਿੰਨਾ ਦੁੱਧ ਕੱਢੀ ਜਾਊਗੇ?
ਦੁੱਧ ਵੀਰ ਜੀ ਏਡੀ ਮਹੀਂ ਨੇ ਤੇਰੇ ਚੌਦਾਂ ਕਿਲੋ ਦਿੱਤਾ, ਕੀ ਦਊਗੀ? ਥਣ ਵੇਖੋ ਕਿਹੜਾ ਕਿਤੇ ਲੱਗਾ ਆ, ਵੱਡੀ ਮਹੀਂ ਆ।
ਬਾਕੀ ਵੱਡੀਆਂ ਮੱਝਾਂ 'ਚ ਇਹ ਵੀ। ਤੇ ਥਣ ਇਹਦੇ ਵੀ ਦੇਖ ਸਕਦੇ ਜੀ। ਅੱਜ ਲੈ ਆਓ ਜੀ।
ਵੇਖੋ ਮਾਰੋ ਕੈਪ, ਦੇਖੋ ਕਦਾਂ ਦਾ ਲੇਵਾ ਲੱਗਾ, ਚੋਚ ਆ ਕੇ ਮਹੀਂ ਆਈ ਆ।
ਇਹ ਥੱਲੇ ਕੁਛ ਚਵਾਈ ਹੋਈ ਆ, ਪਾਸ ਕਰਕੇ ਲਿਆਂਦੀ ਆ।
ਕੱਲ੍ਹ ਦੀ ਸੂਈ ਜੇ, ਸਾਰੀ ਸਾਫ਼ ਕਰਦੀ, ਕਿਤੇ ਕੋਈ ਡੋਕਾ ਨਹੀਂ ਜੇ ਛੱਡਿਆ ਥੱਲੇ।
ਲੈ ਵੀਰ ਜੀ।
ਹਟ
ਬਾਕੀ ਪਿੱਠ ਪੂਰੇ ਦੀ ਚੰਗੀ ਆ।
ਆਹ ਉਹਦੇ ਕੱਟੀ ਦੇ ਮਗਰ ਵੀ ਬੜੇ ਟੌਪ ਦੀ।
ਕੱਟੀ ਜਿਹੜੀ ਹੁਣੇ ਤੁਹਾਨੂੰ ਦਿਖਾ ਦਿੰਦੇ ਆ।
ਵੇਖੋ ਲੇਵਾ
ਕਿੰਨਾ ਚ ਵੀਰ ਜੀ ਇਹਦਾ ਮੁੱਲ?
ਇੱਧਰ ਵੇਖੋ, ਇੱਕ ਨਹੀਂ ਮਾਰੋ ਮਗਰ ਕੈਮਰਾ ਪੂਰਾ।
ਨਾ ਦੇਖ ਸਕਦੇ। ਕਿੰਨੇ ਦੀ ਦੇ ਦੇਣੀ ਆ ਇਹ ਮੱਝ?
ਮੁੱਲ ਤੇ ਇਹਦਾ ਇੱਕ ਪੰਜ ਜੇ।
ਅੱਛਾ, ਯੈਸ ਨੋ ਕਰੀਏ,
ਹਾਂਜੀ, ਦੱਸ ਦੋ ਤੁਸੀਂ ਯੈਸ ਨੂੰ।
ਆਪ ਹੀ ਕਰ ਦੋਗੇ?
ਪੂਰੇ ਲੱਖ ਦੀ ਦੇ ਦਈਏ,
ਪਚਾਨਵੇਂ ਦੀ।
ਨੱਬੇ ਹਜ਼ਾਰ ਦੀ।
ਅੱਛਾ, ਨੱਬੇ ਹਜ਼ਾਰ ਦੀ
ਹਾਂਜੀ, ਹੋਰ ਕਰਾਉਣੀ ਜੀ ਛੋੜ?
ਕਰ ਦੋ ਦੋ ਹਜ਼ਾਰ।
ਦੱਸੋ ਕਿੰਨੀ ਕਰ ਦਈਏ? ਪੰਜ ਹਜ਼ਾਰ ਕਰੀਏ ਪਚਾਸੀ ਹਜ਼ਾਰ ਦੀ।
ਅੱਛਾ, ਇਹ ਵੀ ਪਚਾਸੀ ਦੇ ਦੇਣ।
ਪਚਾਸੀ ਹਜ਼ਾਰ ਦੀ ਮਹੀਂ ਵੇਖ ਲਓ ਕਿੱਡੀ ਜੇ, ਪੂਰਾ ਮੰਦਾ ਪਾ ਦਾਂਗੇ ਹੁਣ।
ਠੀਕ ਹੈ, ਠੀਕ ਆ।
ਹਾਂਜੀ,
ਬਾਕੀ ਇਹ ਵੀ ਦੋਵੇਂ ਮੱਝਾਂ ਜਿਹੜੀਆਂ ਚੰਗੀਆਂ ਵੱਡੀਆਂ ਵਾ, ਦੋਵੇਂ ਭਾਰੀਆਂ ਵਾ।
ਵੱਡੀਆਂ।
ਤੇ ਬਾਕੀ ਚਲੋ ਕੋਈ ਫੋਨ ਲਾਊਗਾ ਤੇ।
ਬਾਕੀ ਗਾਂਹ ਤੋਂ ਗਾਂਹ ਇੱਕ ਦੂਜੀ ਤਾਂ ਤੋਂ ਤਾਂ ਮਹੀਂ ਵੇਖਿਓ ਲੇਵੇ ਕਿੱਦਾਂ ਦੇ ਮਹੀਆਂ ਦੇ ਥੱਲੇ ਨੇ।
ਤੇ ਹੁਣ ਇੱਕ ਮੱਝ ਤੁਹਾਨੂੰ ਦਿਖਾਉਣੀ, ਬਿਲਕੁਲ ਗੋਲ ਸਿੰਗ ਦੀ ਆ।
ਇਹ ਵੀ ਕੱਲ ਦੀ ਸੂਈ ਜੇ ਝੋਟੀ, ਮਗਰ ਕੱਟੀ ਜਿਹਦੇ ਵੀ
ਤੇ ਥੱਲਿਓਂ ਦੇਖ ਥੱਲਿਓਂ ਦੇਖ ਸਕਦੇ ਜੀ, ਇਹਦੇ ਮਗਰ ਵੀ ਕੱਟੀ ਆ। ਅੱਜ ਕਮਾਲ ਦੇ।
ਦਸ ਕਿਲੋ ਵੀਰ ਜੀ ਬੋਲਾ ਹੋਊਗਾ, ਚੋ ਕੇ ਦੇਣਾ ਆ।
ਅੱਛਾ
ਗੱਲਾਂ ਬਾਤਾਂ ਨਹੀਂ ਚੋਣ ਲੱਗੀ ਹੋਊਗੀ ਕਿਤੇ ਝੋਟੀ ਨੂੰ ਕਿਤੇ ਕਾਹਨੂੰ ਗੱਲਾਂ।
ਅੱਛਾ,
ਦੂਜਾ ਸੂਆ ਦੇ ਝੋਟੀ ਦਾ ਇੱਧਰ ਵੇਖੋ, ਲੋਹੀ ਝੋਟੀ ਆ।
ਕਮਾਲ ਦੀ ਗੱਲ ਇਹ ਆ ਵੀ ਅੱਜ ਮਗਰ ਵੀ ਕੱਟੀਆਂ ਵਾ।
ਵੇਖੋ ਲੇਵਾ ਕਿੱਥੇ, ਥਣ ਕਿੱਥੇ ਕਿੱਥੇ ਲੱਗਾ ਝੋਟੀ ਨੂੰ।
ਆਹ ਦੇਖ ਸਕਦੇ ਜੀ, ਤੇ ਆ ਥਣ ਵੀ ਇਹਦੇ ਦੇਖ ਸਕਦੇ ਜੀ ਲਾਗੇ ਤਾਂ। ਇਹ ਕਿੰਨੇ ਚਿਰ ਦੀ ਸੂਈ ਵੀਰ ਜੀ?
ਲੋਹੀ ਝੋਟੀ ਆ ਕੱਲ ਦੀ, ਮਗਰ ਕੱਟੀ ਜੇ ਨਾੜੂ ਦੇ ਬੱਚਾ ਜੇ ਦਾ।
ਕੱਲ ਦੀ ਸੂਈ ਹੈ। ਕਿੰਨਾ ਦੁੱਧ ਭਰੀ ਜਾਊਗੀ ਇਹ?
ਉਹ ਦੁੱਧ ਇਹਨੇ ਵੀਰ ਜੀ ਬਾਰਾਂ ਤੇਰਾਂ ਕਿਲੋ ਰਮਾਨ ਨਾਲ ਦੇਣਾ, ਤੇਰਾਂ ਲੀਟਰ ਤੋਂ ਬਾਅਦ ਦੇ ਦੂਗੀ। ਦਸ ਕਿਲੋ ਦੇ ਰੇਟ ਬੋਲਾ ਹੀ ਹੋਊਗਾ, ਚੋ ਕੇ ਦੇਣਾ ਆ। ਤੇ ਚਵਾਈ ਕਿਤੇ ਕਾਹਨੂੰ ਗੱਲਾਂ, ਜਿਹਨੂੰ ਨਹੀਂ ਨਾ ਜਾਣ ਲੈਣੀ ਉਹ ਵੀ ਥੱਲੇ ਪਾ ਦੇ, ਉਹ ਵੀ ਚੋ ਦੂਗਾ ਝੋਟੀ।
ਤੋਰੋ ਫਿਰ ਇੱਕ ਨੇ। ਠੀਕ ਹੈ ਜੀ।
ਇਹ ਜਿਹੜੀਆਂ ਚੰਗੀਆਂ ਚਵਾਈਆਂ ਲੱਗੀਆਂ ਆ। ਵੇਖੋ ਸਿੰਗੀ ਝੋਟੀ ਦੀ, ਵੇਖੋ ਲੇਵਾ ਲੈ ਆ
ਬਾਕੀ ਥੱਲਿਓਂ ਬੜੀ ਚੰਗੀ ਤਿਆਰ ਹੋਈ ਆ।
ਹਨਾ।
ਐਚ ਐਫ ਗਾਵਾਂ ਵਾਂਗੂ ਹਵਾਨਾ ਲੱਗਾ ਇਹਦਾ ਥੱਲੇ। ਆਹ ਦੇਖ ਸਕਦੇ ਜੀ। ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
ਮੁੱਲ ਇਹਦਾ ਨੱਬੇ ਹਜ਼ਾਰ।
ਅੱਛਾ, ਪਚਾਸੀ ਦਈਏ ਵੀ।
ਹਾਂਜੀ, ਦੇ ਦਾਂਗੇ, ਦੋ ਹਜ਼ਾਰ ਉਹ ਛੱਡ ਦਾਂਗੇ, ਪੂਰੇ ਅੱਸੀ ਹਜ਼ਾਰ ਦੀ ਦੇਣੀ ਆ।
ਅੱਛਾ, ਅੱਸੀ ਹਜ਼ਾਰ ਦੀ ਦੇ ਦੇਣੀ ਹੈ।
ਅੱਸੀ ਹਜ਼ਾਰ ਦੀ ਦੇਣੀ। ਝੋਟੀ ਵੇਖ ਲਓ ਕਿੱਦਾਂ ਦੀ ਆ।
ਆਹ ਦੇਖ ਸਕਦੇ ਜੀ, ਗੋਲ ਸਿੰਗ ਦੀ ਮੱਝ ਹੈ ਜੀ।
ਦੁੱਧ ਵੀਰ ਜੀ ਤੇਰਾਂ ਕਿਲੋ ਤੋਂ ਬਾਹਰ ਝੋਟੀ ਦੇ ਦੂਗੀ, ਦਸ ਕਿਲੋ ਦੇ ਜਿਹੜੇ ਬੋਲਾ ਹੋਊਗਾ ਚੋਵੇ ਦੇਣਾ ਆ। ਮਗਰ ਵੀ ਕੱਟੀ ਵੇਖੋ ਲੇਵਾ ਕਿੱਦਾਂ ਦਾ ਆ, ਤੇ ਚਵਾਈ ਲੱਗੀ ਕਿਤੇ ਕਾਹਨੂੰ ਗੱਲਾਂ।
ਠੀਕ ਹੈ। ਬਾਕੀ ਥਣ ਵੀ ਚੰਗਾ ਲੱਗਾ ਆ।
ਲੋਹੀ ਝੋਟੀ ਆ, ਇਹ ਰਾਤ ਦੀ ਸੂਈ ਜੇ।
ਤੇ ਆ ਵੀ ਮੱਝ ਤਾਜੀ ਸੂਈ ਜੇ? ਇਹ ਰਾਤ ਦੀ ਸੂਈ ਆ।
ਹਾਂਜੀ,
ਇਹਦੇ ਵੀ ਇੱਕੋ ਹੀ ਚਵਾਈ ਹੋਈ ਆ ਜੀ, ਹਨਾ?
ਦੋ ਚਵਾਈਆਂ, ਇੱਕ ਰਾਤੀ ਇੱਕ ਸਵੇਰੇ ਹੋਈ ਹੈ। ਮਗਰ ਕੱਟਾ ਜੇ ਦੇ, ਇਹਦੇ ਮਗਰ ਕੱਟਾ, ਬਾਕੀ ਸਾਰੀਆਂ ਮਗਰ ਕੱਟੀਆਂ ਨੇ।
ਅੱਛਾ, ਇਹਦੇ ਮਗਰ ਕੱਟਾ ਹੈ। ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ ਬਾਰਾਂ ਤੇਰਾਂ ਕਿਲੋ ਦੇ ਦੂਗੀ। ਵੱਡੀ ਮਹੀਂ ਆ।
ਤੋਰੋ ਫਿਰ।
ਖੋਲ ਓਏ, ਤੇ ਚੁਆਈ ਨੂੰ ਕਿਤੇ ਲੱਗੀ ਕਾਹਨੂੰ ਗੱਲਾਂ ਚੋ ਕੇ ਤਸੱਲੀ ਕਰਕੇ ਖੜੇ। ਕੋਈ ਥਿਆੜੇ ਮਈਆਂ ਥੱਲੇ ਪਹਿਲੇ ਛੱਡ ਕੇ ਲੈ ਜਾਓ ਵੀਰ ਜੀ, ਸਾਡੀ ਕੋਈ ਮਹੀਂ ਚੋਣ ਤੋਂ ਫੇਲ ਹੋ ਜੇ ਜੀ।
ਠੀਕ ਹੈ ਜੀ।
ਤੇਲ ਦਾ ਖਰਚਾ ਦਵਾਂਗੇ ਕਿਸੇ ਦੀ ਮਹੀਂ ਸਾਡੀ ਕੋਈ ਫੇਲ ਨਿਕਲਾ ਦੇ। ਵੇਖੋ ਮਹੀਂ ਦਾ ਕੱਦ
ਕੱਦ ਕਾਠ ਪੱਖੋਂ ਪੂਰੀ ਜਵਾਨ ਆ। ਬਾਕੀ ਤਾਜੀ ਸੂਈ ਆ, ਬੱਚਾ ਇਹਨੇ ਵੀ ਕਾਫੀ ਤਕੜਾ ਦਿੱਤਾ ਵਾ, ਤਾਂ ਕਰਕੇ ਥੋੜੀ ਲੱਪੇ ਜਿਹਾ।
ਨਾ ਪਈਆਂ ਸੂਏ ਡੰਗਰ ਹੋਣਾ, ਰਾਤੀ ਸੂਈ ਹੈ। ਵੇਖੋ ਲੇਵਾ ਕੜਾ ਸਾਫ ਆ। ਚੱਲ ਆ
ਆਹ ਦੇਖ ਸਕਦੇ ਜੇ ਹਵਾਨਾ ਇਹਦਾ।
ਦੋਵਾਂ ਡੰਗਰਾਂ ਦਾ ਵੀਰ ਜੀ ਬੋਲਾ ਇਸ ਲਈ ਸੱਤ ਅੱਠ ਕਿਲੋ ਹੋਣਾ, ਤਿੰਨ ਕਿਲੋ ਦੇ ਡੰਗਰ ਸਵੇਰੇ ਚੋਈ ਬੱਚੇ ਨੂੰ ਚੁੰਘਾ ਕੇ।
ਠੀਕ ਹੈ।
ਹਾਂਜੀ,
ਤੇ ਇਹਦਾ ਮੁੱਲ ਫਿਰ?
ਇਹ ਵੀਰ ਜੀ ਮੁੱਲ ਜੋ ਮਰਜੀ ਪਝੱਤਰ ਹਜ਼ਾਰ ਦੀ ਦੇਣੀ ਆ।
ਪਝੱਤਰ ਹਜ਼ਾਰ ਦੀ।
ਹਾਂਜੀ, ਦੋ ਹਜ਼ਾਰ ਛੋੜ ਤਿਹੱਤਰ ਹਜ਼ਾਰ ਦੀ, ਜਿਹਨੂੰ ਚੰਗੀ ਲੱਗਦੀ ਵੀਰ ਫੋਨ ਲਾ ਲੇ।
ਚਲੋ ਬਾਕੀ ਮੌਕੇ ਤੇ ਹੋ ਜਾਊਗਾ। ਠੀਕ ਹੈ ਜੀ।
ਇੱਧਰ ਵੇਖਿਓ ਕੀ ਚੀਜ਼ ਲੱਗੀ ਆ। ਬੋਲ ਓਏ ਗੱਭਣਾ
ਇਹ ਇਹ ਗੱਭਣਾਂ ਆ ਗਈਆਂ ਦੋਵੇਂ। ਤੋਰ ਦੋ ਇਹ ਵੀ। ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ ਵੀਰ ਜੀ?
ਹੋਰ ਦੁੱਧ ਵੀਰ ਜੀ, ਇਹ ਦੁੱਧ ਤੇ ਬੜਾ ਆਂਦੇ ਨੇ ਚੌਦਾਂ ਪੰਦਰਾਂ ਕਿਲੋ ਦਿੰਦੀ ਆ ਮਹੀਂ।
ਅੱਛਾ।
ਚਲੋ ਤੇਰਾਂ ਲੀਟਰ ਤੋਂ ਬਾਅਦ ਦੁੱਧ ਦੇ ਜੂਗੀ ਜਿੱਦਾਂ ਦੀ ਮਹੀਂ ਆ। ਥਣ ਲੇਵਾ ਵੇਖੋ, ਇਹ ਦੋ ਤਿੰਨ ਦਿਨ ਨਹੀਂ ਸੂੰਦੀ। ਇਹ ਕਿਤੇ ਤਿੱਪਣ ਲੱਗੀ ਆ, ਕਿਤੇ ਕੱਲ੍ਹ ਨੂੰ ਗੱਲਾਂ। ਵੇਖੋ ਥਣ ਕਿੱਦਾਂ ਦਾ ਲੱਗਾ ਆ, ਤੇ ਲੇਵਾ ਵੇਖੋ ਕੀ ਚੀਜ਼ ਆ। ਇਹ ਦੋ ਤਿੰਨ ਦਿਨ ਨਹੀਂ ਸੂੰਦੀ।
ਬਾਕੀ ਆ ਦੇਖ ਸਕਦੇ ਚਿਹਰਾ ਵੀ ਇਹਦਾ ਇੱਕ ਵਾਰੀ।
ਇਹ ਕਿਤੇ ਮੜ ਜਿਹੇ ਰੋਕ ਕਰਨਾ ਨਹੀਂ ਕਰਾ ਛੱਡਣੀ ਸੀ, ਸਿੰਗਾਂ ਵਾਲਾ ਆਇਆ ਨਹੀਂ ਮੜ ਜੇ ਵੱਢਣ ਵਾਲੇ ਸੀ। ਵੇਖੋ ਮਹੀਂ ਕੀ ਚੀਜ਼ ਹੈ, ਜਿਹਨੇ ਚੋਣੀ ਕਿਤੇ ਯਾਦ ਕਰੂ ਡੇਅਰੀ ਵਾਲੇ ਮਤਲਬ।
ਬਾਕੀ ਚਲੋ ਬਾਕੀ ਜੋ ਵੀ ਆ ਥੱਲਿਓਂ ਸਫਾਈ ਜੇ। ਸੂਆ ਕੋਈ ਵੀਰ ਆਪੇ ਆਪਣੀ ਸਮਝ ਨਾਲ ਲਾ ਲੇ। ਆਹ ਦੇਖ ਸਕਦੇ ਜੀ। ਤੇ ਇਹਦਾ ਮੁੱਲ ਫਿਰ?
ਮੁੱਲ ਤੇ ਵੀਰ ਜੀ ਦਾ ਅੱਸੀ ਏ, ਪਝੱਤਰ ਹਜ਼ਾਰ ਦੀ ਦੇ ਦਈਏ, ਦੇ ਦਾਂਗੇ।
ਅੱਛਾ, ਬਹੱਤਰ ਦੀ ਦੇ ਦਈਏ। ਠੀਕ ਆ।
ਬਾਕੀ ਇੱਧਰ ਵੇਖੋ ਇੱਕ ਵਾਰੀ ਲੇਵਾ ਲੂਆ ਵੇਖੋ, ਕਿਹੜੇ ਕਿਹੜਾ ਮੋਟਾ ਥਣ ਲੱਗਾ ਆ। ਆਹ ਝੋਟੀ ਦੂਜੇ ਸੂਏ ਤਿਆਰ ਜੀ, ਇਹ ਵੀ ਇੱਕ ਦਿਨ ਲੈ ਜੇ ਦੋ ਲੈ ਜੇ ਤਿਆਰ ਹੈ।
ਠੀਕ ਆ।
ਕੱਢ ਬਾਹਰ
ਤਿਆਰੀ ਜੀ ਆ ਲਗਭਗ, ਜ਼ਿਆਦਾ ਟਾਈਮ ਨਹੀਂ।
ਪਰੇ ਦੀ
ਬਾਕੀ ਥੱਲਿਓਂ ਚੰਗੀਆਂ ਖੁੱਲੀਆਂ ਤਿਆਰ ਹੁੰਦੀਆਂ ਵਾ। ਅਜੇ ਸੂੰਦਿਆਂ ਸੂੰਦਿਆਂ ਇਹਨਾਂ ਨੇ ਚੰਗਾ ਬਣ ਜਾਣਾ ਵਾ।
ਵੇਖੋ ਝੋਟੀ ਕਿੱਦਾਂ ਦੀ ਆ, ਥੱਲੇ ਵੇਖੋ ਝੋਟੀ ਸਾਫ, ਕਿਹੜਾ ਕਿਹੜਾ ਵਿਰਲਾ ਥਣ ਲੱਗਾ ਝੋਟੀ ਨੂੰ।
ਇਹ ਆ ਵੀ ਹਲੇ ਤਿਆਰ ਹੋਣੀ ਆ ਝੋਟੀ, ਚੰਗੀ ਹੈ, ਬਿਲਕੁਲ ਗੋਲ ਸਿੰਗ ਦੀ ਝੋਟੀ ਆ।
ਇਹ ਦੋ ਦਿਨ ਨਹੀਂ ਸੂੰਦੀ। ਵੇਖੋ ਲੈ
ਬਾਕੀ ਭਾਰੀ ਆ ਝੋਟੀ, ਰਾਜੀ ਆ ਪੂਰੀ।
ਬੜੀ ਖਿੱਚੀ।
ਤੇ ਵੀਰ ਜੀ, ਇਹ ਕਿੰਨਾ ਕੁ ਦੁੱਧ ਭਰੀ ਜਾਊਗੀ ਉਸ ਤਰ੍ਹਾਂ?
ਦੁੱਧ ਵੀਰ ਜੀ ਝੋਟੀ ਬਾਰਾਂ ਲੀਟਰ ਤੋਂ ਬਾਹਰ ਦੇ ਜੂਗੀ।
ਅੱਛਾ, ਤੇ ਇਹਦਾ ਫਿਰ ਮੁੱਲ?
ਹਾਂਜੀ। ਇਹਦਾ ਮੁੱਲ ਵੀਰ ਜੀ, ਮੁੱਲ ਦੇ ਤਾਂ ਪਚਾਸੀ ਹਜ਼ਾਰ ਦੇ, ਅੱਸੀ ਹਜ਼ਾਰ ਦੀ ਝੋਟੀ ਦੇ ਜੀਏ,
ਅੱਛਾ, ਦੋ ਹਜ਼ਾਰ ਛੱਡ ਦਈਏ ਹੋਰ।
ਪਝੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ।
ਅੱਛਾ, ਪਝੱਤਰ ਦੀ ਦੇ ਦੇਣੀ ਆ।
ਹਜ਼ਾਰ ਛੋੜ ਚੁਹੱਤਰ ਹਜ਼ਾਰ ਦੀ ਝੋਟੀ। ਵੇਖੋ ਝੋਟੀ ਚੀਜ਼ ਕੀ ਆ ਇੱਧਰ ਵੇਖੋ।
ਠੀਕ ਹੈ। ਥੱਲੇ ਆ ਥਣ ਵੀ ਇਹਦੇ ਦੇਖ ਸਕਦੇ ਜੇ, ਬਾਕੀ ਚੰਗੇ ਗੈਪ ਤੇ ਆ ਤੇ ਚੰਗੇ ਸਾਈਜ਼ ਦਾ ਅਗਲਾ ਪਿਛਲਾ ਥਣ ਆ ਜਿਹੜਾ ਇਹਦਾ। ਠੀਕ ਹੈ ਜੀ। ਤੇ ਆਹ ਕੱਟਾ ਲੈਣ ਤਾਂ ਯਾਰ ਕੀ ਇਹ ਉਸੇ ਮੱਝ ਦਾ ਕੱਟਾ ਪਹਿਲਾ ਨੰਬਰ ਵਾਲੀ ਦਾ।
ਹਾਂਜੀ ਹਾਂਜੀ ਇਹ ਹਾਂਜੀ ਹਾਂਜੀ ਪਹਿਲੇ ਸੂਏ ਦਾ ਟੀਕੇ ਦਾ ਕਟਾ ਜੇ।
ਤੋਰੋ ਫਿਰ ਇਹਨਾਂ ਨੂੰ ਇੱਕ ਵਾਰੀ ਤੋਰ ਕੇ। ਬਾਕੀ ਬਿਲਕੁਲ ਗੋਲ ਸਿੰਗ ਦਾ ਵਾ।
ਚਮੜੀ ਚਮੜੀ ਵੇਖੋ ਕੱਟੇ ਦੀ ਬਰੀਕੀਆਂ ਕਿੰਨੀਆਂ ਆ।
ਅੱਜ ਲੈ ਆਓ।
ਬਾਕੀ ਰੇੜੇ ਵੀ ਕੋਈ ਜਾ ਕੇ ਹਾਲੀ ਕੱਢਦੇ ਪਏ।
ਠੀਕ ਹੈ, ਬਿਲਕੁਲ ਗੋਲ ਸਿੰਗ ਦਾ ਆ।
ਸਿੰਗੀ ਵੇਖੋ ਕਿੱਦਾਂ ਦੀ ਲੱਗੀ ਆ। ਮੈਂ ਸਾਹ ਵੀ ਨਹੀਂ ਕੱਟੇ ਦੀ ਕੀਤੀ, ਕੱਟਾ ਕਿਤੇ ਕੋਈ ਸਾਹ ਹੋ ਗਿਆ ਨਾ ਵੀਰ ਜੀ, ਬੜਾ ਤਗੜਾ ਮਾਲੀ ਬਣੂਗਾ।
ਹਾਂਜੀ। ਤੇ ਇਹਦਾ ਮੁੱਲ ਫਿਰ
ਦੇ ਦਈਏ ਤੀਹ ਹਜ਼ਾਰ ਦਾ,
ਅਠਾਈ ਦਾ ਦੇ ਦਈਏ।
ਪੰਜੀ ਹਜ਼ਾਰ ਦਾ, ਹਜ਼ਾਰ ਹੋਰ ਛੋੜ ਚੌਵੀ ਹਜ਼ਾਰ ਦਾ।
ਅੱਛਾ, ਪੰਜੀ ਹਜ਼ਾਰ। ਠੀਕ ਆ, ਚੌਵੀ ਹਜ਼ਾਰ ਦਾ ਦੇ ਦੇਣਾ ਵਾ।
ਹਾਂਜੀ, ਬਾਈ ਹਜ਼ਾਰ ਦਾ ਕੱਟਾ ਵੀਰ ਜੀ ਦੇਣਾ ਆ, ਜਿਹਨੂੰ ਚੰਗਾ ਲੱਗਦਾ ਲੈ ਜੇ।
ਇਹ ਇਹ ਆ ਵੀ ਇਹ
ਬਾਕੀ
ਇੱਕ ਹਿਸਾਬ ਦਾ ਜਾਨ ਬਚਾਉਣ ਵਾਲਾ ਕੰਮ ਹੀ ਹੈਗਾ।
ਜਾਨ ਵੀਰ ਜੀ ਦੇ ਰੁਪਈਏ ਵੱਧ ਮਿਲਦੇ ਆ।
ਅੱਛਾ
ਵੱਢਣ ਵਾਲਾ ਕੋਈ ਫੋਨ ਨਾ ਕਰੇ, ਵੱਢਣ ਵਾਲੇ ਨੂੰ ਨਹੀਂ ਦੇਣਾ, ਘਰ ਰੱਖਣ ਵਾਲੇ ਨੂੰ ਦੇਣਾ।
ਅੱਛਾ,
ਕੋਈ ਯਾਦ ਕਰੂਗਾ ਟੀਕੇ ਦਾ ਕੱਟਾ ਬੜੀ ਨਸਲ ਦਾ।
ਠੀਕ ਆ। ਹੁਣ ਆ ਇੱਕ ਵੈੜ ਤੁਹਾਨੂੰ ਦਿਖਾਉਣੀ ਆ, ਮਗਰ ਇਹਦੇ ਵੱਛੀ ਆ।
ਪਹਿਲਾਂ ਸੂਈ ਮਗਰ ਵੱਛੀ ਜਰਸੀ ਵੇਖੋ ਵੀਰ ਜੀ ਥਾਣਾ,
ਚਲੋ ਆਜੋ, ਲੈ ਆਓ ਜੀ।
ਇਹ ਵੀ ਪਰਸੋਂ ਦੀ ਸੂਈ ਜੀ। ਵੇਖੋ ਵੱਛੀ ਇਹ ਦੋਨ ਬਾਰੀ ਕਿੱਥੇ ਕਰਨਾ ਹੈ ਕੰਮ ਨਹੀਂ
ਬਾਕੀ ਥਣ ਬੜਾ ਕਮਾਲ ਦਾ ਲੱਗਾ ਵਾ, ਚੰਗੀ ਨਿੱਗਰ ਜਰਸੀ ਆ ਜਿਹੜੀ।
ਮਗਰ ਹੀ ਵੱਛੀ ਜੀ ਇਹਦੇ।
ਮਗਰ ਇਹਦੇ ਵੀ ਵੱਛੀ ਆ, ਇੱਕੋ ਮਗਰ ਕੱਟਾ ਵਾ, ਬਾਕੀ ਸਾਰੀਆਂ ਮਗਰ ਹੀ ਫੀਮੇਲ ਕਾਫ ਆ। ਆਹ ਦੇਖ ਸਕਦੇ ਥਣ ਦੇ ਲਾਗੇ ਤੋਂ ਇਹ ਠੰਡੀ ਸੀਲ ਪੂਰੀ।
ਤੇ ਬਾਕੀ ਇੱਧਰ ਵੇਖੋ, ਕੋਈ ਰੱਸੀ ਨਹੀਂ ਨੂੰ ਪਾਉਣੀ, ਏਦਾਂ ਬੈਠੇ ਰਹੋ ਭਾਈ।
ਅੱਛਾ, ਆਹ ਦੇਖ ਸਕਦੇ ਹਵਾਨਾ ਇਹਦਾ। ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ ਵੀਰ ਜੀ?
ਦੁੱਧ ਵੀਰ ਜੀ ਇਹ ਤਾਂ ਗਿਆਰਾਂ ਦਸ ਗਿਆਰਾਂ ਕਿਲੋ ਬੋਲਾ ਜੇ ਪਰਸੋਂ ਸੂਈ ਜੇ।
ਅੱਛਾ
ਵੱਛੀ ਪਲੀ ਜੋੜੀ ਵੱਛੀ, ਵੱਛੀ ਨੂੰ ਚੌਦਾਂ ਪੰਦਰਾਂ ਕਿਲੋ ਦੁੱਧ ਕੀ ਜਾਂਦਾ ਆ।
ਅੱਛਾ,
ਚਲੋ ਵੀਹ ਨਹੀਂ, ਚੌਦਾਂ ਪੰਦਰਾਂ ਕਿਲੋ ਵੱਛੀ ਦੁੱਧ ਦੇ ਜੇਗੀ।
ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਬਵੰਜਾ ਹਜ਼ਾਰ, ਪੰਜਾਹ ਹਜ਼ਾਰ ਦੀ।
ਤੇ ਇਹ ਕਿੰਨੇ ਦੀ ਜੱਸ ਨੂੰ ਹੈ? ਅੱਛਾ, ਪੰਜਾਹ ਹਜ਼ਾਰ ਦੀ।
ਹਾਂਜੀ, ਦੱਸੋ ਕਿੰਨਾ ਕਰ ਦਈਏ?
ਕਿ ਕਰਦੀ ਹੈ ਥੋੜਾ ਪਤਾ ਮਨ? ਪੂਰੇ ਪੰਤਾਲੀ ਦੀ।
ਦੇ ਦਾਂਗੇ, ਪੰਜ ਸੌ ਛੋੜ ਕਰਾਂਗੇ, ਪੂਰੇ ਚੁਤਾਲੀ ਹਜ਼ਾਰ ਦੀ ਵੱਛੀ ਜਿਹਨੂੰ ਚੰਗੀ ਲੱਗਦੀ ਲੈ ਜੇ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ। ਤੇ ਬਾਕੀ ਇੱਥੇ ਆਓ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ ਜੀ।
ਹਾਂਜੀ।